ਖੰਨਾ ਦੇ ਵਿੱਚ ਭਿਆਨਕ ਸੜਕ ਹਾਦਸਾ ਹੋ ਗਿਆ। ਇਸ ਹਾਦਸੇ ਦੇ ਵਿੱਚ ਇੱਕ ਐਸਐਚਓ ਦੀ ਮੌਤ ਹੋ ਗਈ ਹੈ, ਜਿਹੜੇ ਕਿ ਸਮਰਾਲਾ ਦੇ ਵਿੱਚ ਤੈਨਾਤ ਸੀ। ਹਾਦਸਾ ਇੰਨਾ ਖਤਰਨਾਕ ਸੀਗਾ ਕਿ ਅਗਲਾ ਟਰੱਕ, ਜਿਹੜਾ ਟਰੱਕ ਖੜਾ ਸੀਗਾ ਤੇ ਪਿੱਛੋਂ ਗੱਡੀ ਆ ਕੇ ਜਿਹੜੀ ਆ ਉਹ ਵੱਜੀ ਆ, ਜਿਸ ਦੇ ਨਾਲ ਭਿਆਨਕ ਸੜਕ ਹਾਦਸਾ ਹੋ ਗਿਆ। ਤੇ ਇਸ ਹਾਦਸੇ ਦੇ ਵਿੱਚ ਇੱਕ ਐਸਐਚਓ ਦੀ, ਪੁਲਿਸ ਮੁਲਾਜ਼ਮ ਦੀ ਜਿਹੜੀ ਆ
ਮੈਂ ਮਾਨ ਸਰਕਾਰ ਦਾ ਬੜਾ ਸ਼ੁਕਰੀਆ ਕਰਦਾ ਜੀ, ਜਿਸ 'ਚ ਸਾਡਾ ਜ਼ੀਰੋ ਬਿੱਲ ਆ ਰਿਹਾ ਜੀ ਇਸ ਟਾਈਮ, ਜਿਸ 'ਚ ਸਾਨੂੰ ਬਹੁਤ ਫਾਇਦੇ ਹੋਏ ਆ। ਜਿਹਦੇ ਘਰ ਦੇ ਖਰਚੇ ਜਿਹੜੇ ਹੋਰ ਚੱਲਦੇ ਸੀ, ਪਰ ਬਿਜਲੀ ਦੇ ਵੀ ਭਰਦੇ ਸੀ ਅਸਾਂ ਵੀ, ਉਹ ਖਰਚਿਆਂ 'ਚ ਸਾਨੂੰ ਬਹੁਤ ਫਾਇਦਾ ਹੋ ਗਿਆ ਜੀ। ਇਹ ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿੱਦਾਂ ਇਹ ਮਾਨ ਸਰਕਾਰ ਹੁਣ ਕੰਮ ਕਰ ਰਹੀ ਹੈ ਜੀ, ਇੱਦਾਂ ਹੀ ਕੰਮ ਕਰਦੀ ਰਹੇ। ਅਸੀਂ ਇਸ ਟਾਈਮ ਜਿਹੜਾ 1500 2000 ਰੁਪਈਆ ਬਿੱਲ ਆਉਂਦਾ ਤਾ, ਉਹਦੇ ਦਾ ਰਾਸ਼ਨ ਲੈ ਲੈਂਦੇ ਆ, ਸਾਨੂੰ ਬਹੁਤ ਫਾਇਦਾ ਹੋਇਆ ਜੀ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੀ ਹਰ ਮਹੀਨੇ ਆਉਣ ਵਾਲੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਖਤਮ ਕੀਤੀ ਹੈ। ਪੰਜਾਬ ਸਰਕਾਰ ਨੇ ਸੂਬੇ ਦੇ ਲੋਕਾਂ ਦੀ ਬਿਜਲੀ ਮੁਫਤ ਕਰਕੇ ਆਰਥਿਕ ਲਾਭ ਪਹੁੰਚਾਇਆ ਹੈ। ਹੁਣ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਤੋਂ ਬਾਅਦ ਘਰੇਲੂ ਬਿਜਲੀ ਖਪਤਕਾਰਾਂ ਦੇ ਵਿੱਚੋਂ 90% ਘਰਾਂ ਦੇ ਬਿਜਲੀ ਬਿੱਲ ਜ਼ੀਰੋ ਆਉਂਦੇ ਹਨ। ਜਿਹੜਾ ਪੈਸਾ ਲੋਕ ਪਹਿਲਾਂ ਬਿਜਲੀ ਬਿੱਲਾਂ ਦੇ ਭੁਗਤਾਨ 'ਚ ਖਰਚ ਕਰਦੇ ਸਨ, ਹੁਣ ਉਹੀ ਪੈਸਾ ਪਰਿਵਾਰ ਲਈ ਖਰਚ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਘਰੇਲੂ ਖਪਤਕਾਰਾਂ ਨੂੰ ਵੱਡੀ ਆਰਥਿਕ ਰਾਹਤ ਮਿਲੀ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ। 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਉਹ ਮੌਤ ਹੋ ਗਈ ਆ। ਪੂਰੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਰਵਿੰਦਰ। ਰਵਿੰਦਰ, ਇਹ ਹਾਦਸਾ ਜਿਹੜਾ ਹੈ ਕਿੰਨੇ ਵਜੇ ਤੇ ਕਿਵੇਂ ਹੋਇਆ?
ਬਿਲਕੁਲ ਜੀ, ਦਵਿੰਦਰਪਾਲ ਸਿੰਘ ਇੰਸਪੈਕਟਰ ਐਸਐਚਓ ਸਮਰਾਲਾ ਲੱਗੇ ਸੀ, ਜੋ ਕਿ ਆਪਣੇ ਨਿੱਜੀ ਕੰਮ ਦੇ ਲਈ ਕੋਈ ਅਮਲੋਹ ਨੇੜੇ ਇੱਕ ਵਿਆਹ ਦੀ ਪਾਰਟੀ ਤੋਂ ਵਾਪਸ ਆ ਰਹੇ ਸਨ ਲਗਭਗ 2:30 ਵਜੇ, ਤਾਂ ਰਾਸਤੇ ਦੇ ਵਿੱਚ ਸੜਕ ਹਾਦਸਾ ਹੋ ਗਿਆ, ਜੋ ਕਿ ਪਿੱਛੇ ਟਰੱਕ ਦੇ ਇਹਨਾਂ ਦੀ ਗੱਡੀ ਵੱਜੀ ਆ। ਮੌਕੇ ਤੇ ਹੀ ਇਹਨਾਂ ਦੀ ਉਹ ਵੀ ਇਹਨਾਂ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਅਮਲੋਹ ਵਿਖੇ ਰੱਖਿਆ ਗਿਆ ਹੈ ਜੀ।
ਧੰਨਵਾਦ ਰਵਿੰਦਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਰਵਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਸਮਰਾਲਾ ਵਿਖੇ ਤੈਨਾਤ ਐਸਐਚਓ ਦਵਿੰਦਰਪਾਲ ਸਿੰਘ ਦੀ ਐਕਸੀਡੈਂਟ ਦੌਰਾਨ ਮੌਤ ਹੋ ਗਈ ਹੈ। ਲਗਭਗ 2:30 ਵਜੇ, ਰਾਤ ਦੇ 2:30 ਵਜੇ ਅਮਲੋਹ ਨੇੜੇ ਇਹ ਜ਼ਬਰਦਸਤ ਹਾਦਸਾ ਜਿਹੜਾ ਵਾਪਰਿਆ ਹੈ। ਗੱਡੀ ਅਤੇ ਟਰੱਕ ਦੀ ਜ਼ਬਰਦਸਤ ਟੱਕਰ ਹੋਈ ਆ। ਟਰੱਕ ਦੇ ਵਿੱਚ ਗੱਡੀ ਵੱਜੀ ਹੈ, ਟਰੱਕ ਖੜਾ ਸੀ ਜਿਸ ਦੇ ਵਿੱਚ ਪਿੱਛੋਂ ਆ ਕੇ ਇਹ ਗੱਡੀ ਵੱਜਣ ਦੇ ਨਾਲ ਇਹ ਜ਼ਬਰਦਸਤ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਐਸਐਚਓ ਦੀ ਮੌਤ ਹੋ ਗਈ ਹੈ। ਦੱਸ ਕਿ ਤੇਜ਼ ਰਫ਼ਤਾਰ ਗੱਡੀ ਜਿਹੜੀ ਆ, ਹਮੇਸ਼ਾ ਹੀ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਜਾਂਦੀ ਆ ਕਿ ਹਮੇਸ਼ਾ ਗੱਡੀ ਓਨੀ ਹੀ ਰਫ਼ਤਾਰ ਦੇ ਵਿੱਚ ਰੱਖੋ ਜਿੰਨੀ ਤੁਸੀਂ ਕੰਟਰੋਲ ਕਰ ਸਕੋ, ਤੇ ਜਾਂ ਤਾਂ ਫਿਰ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਟਰੱਕ, ਵੱਡੇ ਵਾਹਨ ਨੇ, ਉਹਨਾਂ ਨੂੰ ਰਸਤਿਆਂ ਦੇ ਵਿੱਚ ਇਸ ਤਰ੍ਹਾਂ ਨਾ ਖੜੇ ਕਰੋ, ਕਿਉਂਕਿ ਹੁਣ ਸਰਦੀਆਂ ਆ ਚੁੱਕੀਆਂ ਤੇ ਧੁੰਦ ਵੀ ਪੈਂਦੀ ਆ ਤੇ ਇਸ ਦੇ ਨਾਲ ਵੀ ਵੱਡੇ ਹਾਦਸੇ ਹੁੰਦੇ ਆ। ਤੇ ਇਸ ਕਰਕੇ ਇਹਨਾਂ ਨੂੰ ਜੇਕਰ ਖੜੇ ਰੱਖਣਾ ਤੇ ਇਸ ਸਾਈਡ ਤੇ ਇਸ ਤਰੀਕੇ ਨਾਲ ਖੜਾ ਰੱਖੋ ਕਿ ਕਿਸੇ ਦਾ ਨੁਕਸਾਨ ਨਾ ਹੋ ਸਕੇ। ਤੇ ਹੁਣ ਜਿਹੜੀ ਤੇਜ਼ ਰਫ਼ਤਾਰ ਗੱਡੀ ਸੀਗੀ ਐਸਐਚਓ ਦੀ, ਉਸ ਦੇ ਵਿੱਚ ਮੌਤ ਹੋ ਗਈ ਆ। ਗੱਡੀ ਜਿਹੜੀ ਟਰੱਕ ਦੇ ਵਿੱਚ ਵੱਜਣ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਐਸਐਚਓ ਦੀ ਮੌਤ ਹੋ ਗਈ ਹੈ।